ਕਿੰਨੀ ਮੈਂ ਸਮਝਦੀ ਹਾਂ ਕਿ ਲੋਕਾਂ ਦਾ ਧਿਆਨ ਦੂਜੇ ਪਾਸੇ ਲਿਆਉਣਾ ਚਾਹੁੰਦੇ ਆ ਗੁਨਾਹਾਂ ਤੋਂ ਬਚਣ ਲਈ। ਸੁਖਦੇਵ ਸਿੰਘ ਢੀਂਡਸਾ ਵਰਗੇ ਬੰਦੇ ਤੋਂ ਵੈਸੇ ਤਾਂ ਇਹੋ ਜਿਹੀ ਗੱਲ ਸ਼ੋਭਾ ਦਿੰਦੀ ਹੋਈ ਹੈ, ਹਮੇਸ਼ਾ ਹੀ ਇਹੋ ਜਿਹੇ ਕੰਮ ਕਰਦੇ ਰਹੇ ਨੇ। ਇੱਥੇ ਤੱਕ ਪਹੁੰਚਣ ਵਾਸਤੇ ਇਹਨਾਂ ਨੇ ਇਹੋ ਜਿਹੀਆਂ ਕੜੀਆਂ ਦਾ ਹੀ ਸਹਾਰਾ ਲਿਆ ਹੈ। ਕੋਰਾ ਝੂਠ ਬੋਲ ਰਹੇ ਨੇ ਔਰ ਪੂਰੀ ਤਰ੍ਹਾਂ ਦੇ ਨਾਲ, ਜਿਹਦੇ ਵਿੱਚ ਇਹਨਾਂ ਨੂੰ ਪਤਾ ਹੈ ਕਿ ਸਾਡੇ ਅਸੀਂ ਡਾਇਵਰਟ ਕਰੀਏ ਲੋਕਾਂ ਦਾ ਧਿਆਨ ਹੋਰ ਪਾਸੇ। ਸੱਚਾਈ ਇਹ ਹੈਗੀ ਹੈ ਕਿ ਇਹ ਸਾਰੀ ਕਹਾਣੀ ਦੇ ਪਿੱਛੇ ਪੂਰੀ ਤਰ੍ਹਾਂ ਇਹਨਾਂ ਦਾ ਹੱਥ ਹੈ। ਇਹ ਵਰਤ ਕੇ ਲੋਕਾਂ ਨੂੰ ਸਿੱਟਦੇ ਰਹੇ ਨੇ, ਖਰਾਬ ਕਰਦੇ ਰਹੇ ਨੇ। ਕਿੰਨੇ ਇਲਜ਼ਾਮ ਇਹਨਾਂ ਤੇ ਲੱਗੇ ਹੈਗੇ ਨੇ, ਜੋ ਜੋ ਉਹਨਾਂ ਨੇ ਕਿਹਾ ਕਿ ਕੁੜੀਆਂ ਦਾ ਮਿਸਯੂਜ਼ ਕਰਨਾ, ਹੋਰ ਕਰਨਾ, ਇਹ ਕਿਵੇਂ ਬਚਣਗੇ? ਇਹ ਤਾਂ ਝੂਠ ਹੀ ਕੋਰਾ ਬੋਲੀ ਜਾਂਦੇ ਆ। ਕਿਤੇ ਕਹਿ ਜਾਂਦਾ ਸੁਖਦੇਵ ਸਿੰਘ ਢੀਂਡਸਾ, ਮੈਂ ਸੁਣਿਆ ਕਿ ਮੇਰਾ ਓ ਐਸ ਡੀ ਸੀ, ਉਦੋਂ ਬਾਅਦ ਪਰਮਿੰਦਰ ਦਾ ਸੰਬੰਧ ਹੀ ਕੋਈ ਨਹੀਂ, ਜਦ ਕਿ ਸਾਰੇ ਲੋਕ ਜਾਣਦੇ ਕਿ ਪਰਮਿੰਦਰ ਨਾਲ ਵੀ ਤੇ ਇਹਦੇ ਨਾਲ ਵੀ ਫਰੰਟ ਚਿਹਰਾ ਬਣ ਕੇ ਇਹੀ ਰਿਹਾ, ਸਰਕਾਰੀ ਤੇ ਗੈਰ ਸਰਕਾਰੀ। ਔਰ ਦੂਜੀ ਗੱਲ, ਇਸ ਗੱਲ ਤੋਂ ਕਿਵੇਂ ਡਿਨਾਈ ਕਰਦਾ ਹੈ ਕਿ ਇਹ ਪਰਮਿੰਦਰ ਦੀ ਮਾਸੀ ਦਾ ਸਕਾ ਮੁੰਡਾ ਹੈ? ਜੇ ਇਹ ਸਾਰੀਆਂ ਚੀਜ਼ਾਂ ਸੁਖਦੇਵ ਸਿੰਘ ਢੀਂਡਸਾ, ਇਹਨੂੰ ਚਾਹੀਦਾ ਨਹੀਂ ਐਡੀ ਉਮਰ 'ਚ ਹੋ ਕੇ ਝੂਠ ਬੋਲਣਾ। ਇਹ ਝੂਠ ਦਾ ਸਹਾਰਾ ਲੈ ਕੇ ਆਪਣੇ ਗੁਨਾਹਾਂ ਤੋਂ ਬਚਣ ਦੀ ਕੋਸ਼ਿਸ਼ ਕਰਦਾ ਹੈ। ਇਹਨੂੰ ਸਿੱਧਾ ਹੋ ਕੇ ਜਿਹੜੇ ਇਹਦੇ ਗੁਨਾਹ ਕੀਤੇ ਨੇ, ਜਿਹਦੇ ਗੁਨਾਹ ਲੱਗੇ ਆ, ਉਹਨਾਂ ਦਾ ਜਵਾਬ ਦੇਣਾ ਚਾਹੀਦਾ। ਲੋਕਾਂ ਦੇ ਨਾਮ ਲੈਣ ਨਾਲ ਗੱਲ ਨਹੀਂ ਬਣਦੀ। ਉਹ ਐਵੇਂ ਚੱਕ ਕੇ ਕਿਸੇ ਦਾ ਨਾਂ ਲੈ ਦਈਏ, ਅਸੀਂ ਕਹਿ ਦਈਏ ਕੱਲ੍ਹ ਨੂੰ ਬਾਦਲ ਨੇ ਕਰਾਇਆ, ਮੋਦੀ ਨੇ ਕਰਾਇਆ, ਕੋਈ ਗੱਲ ਹੈ? ਕੀ ਇਸ ਸੱਚਾਈ ਕੀ ਹੈ? ਸੱਚਾਈ ਉਹ ਆ ਜਿਹੜੀ ਉਹ ਦੱਸ ਰਹੇ ਹੈਗੇ ਨੇ। ਹੋਰ ਨਹੀਂ ਕਿਸੇ ਦਾ ਨਾਂ ਲਿਆ, ਇਹਨਾਂ ਦਾ ਨਾਂ ਲਿਆ, ਇਹਨਾਂ ਦੇ ਨਾਲ ਹੀ ਰਿਹਾ। ਸਾਰੇ ਲੋਕਾਂ ਨੂੰ ਪਤਾ ਹੈ ਕਿ ਇਹ ਇਹਦੀ ਨੇੜਤਾ ਇਸ ਪਰਿਵਾਰ ਦੇ ਨਾਲ ਸੀ, ਸਾਰੇ ਜਾਣਦੇ ਨੇ। ਜਿਹਦੇ ਨਾਲ ਨੇੜਤਾ ਉਹੀ ਕੰਮ ਕਰਾਊ ਇਹ ਜੇ, ਦੂਜਾ ਕੌਣ ਕਰਾ ਸਕਦਾ ਹੈਗਾ? ਔਰ ਤੀਜੀ ਗੱਲ ਜਿਹੜੀ ਹੈਗੀ ਹੈ ਮੇਰੀ ਤੇ ਮੇਰੇ ਪਰਿਵਾਰ ਦੀ, ਮੇਰੀ ਚਾਲੀ ਸਾਲ ਦੀ ਸਿਆਸਤ ਹੈ, ਮੈਂ ਕੋਈ ਪੰਜ ਸੱਤ ਇਲੈਕਸ਼ਨਾਂ ਲੜ ਚੁੱਕੀ ਹਾਂ। ਅਸੀਂ ਕਦੇ ਇਹੋ ਜਿਹੀ ਘਟੀਆ ਗੱਲ ਆਪਣੇ ਨੇੜੇ ਨਹੀਂ ਆਉਣ ਦਿੱਤੀ, ਨਾ ਹੀ ਇਸ ਤਰ੍ਹਾਂ ਦੀਆਂ ਗੱਲਾਂ ਦਾ ਸਹਾਰਾ ਲਿਆ। ਇਹੀ ਕਾਰਨ ਹੈ ਕਿ ਮੈਨੂੰ ਜੋ ਕੁਝ ਹੋਇਆ, ਮੈਂ ਆਪਣੇ ਹਲਕੇ 'ਚ ਹੀ ਬੈਠੀ ਹਾਂ, ਕਦੇ ਬਾਹਰ ਪਾਸੇ ਮੈਨੂੰ ਭੱਜਣ ਦੀ ਲੋੜ ਨਹੀਂ ਪਈ। ਸਾਡਾ ਟੱਬਰ, ਸਾਡੀ ਕਾਂਗਰਸ ਪਾਰਟੀ ਹਮੇਸ਼ਾ ਅੱਤਵਾਦ ਹੋਵੇ, ਵੱਖਵਾਦ ਹੋਵੇ ਜਾਂ ਗੈਂਗਸਟਰਾਂ ਦਾ ਕੰਮ ਹੋਵੇ, ਅਸੀਂ ਅਮਨ ਦੇ ਹਾਮੀ ਰਹੇ ਹਾਂ, ਇਹਨਾਂ ਚੀਜ਼ਾਂ ਖਿਲਾਫ ਰਹੇ ਹਾਂ। ਇਹ ਅਕਾਲੀ ਦਲ ਜਾਂ ਇਹ ਜਿਹੜਾ ਢੀਂਡਸਾ ਪਰਿਵਾਰ ਹੈ, ਇਹਨਾਂ ਨੇ ਇਸ ਤਰ੍ਹਾਂ ਦੇ ਲੋਕਾਂ ਨੂੰ, ਜਿਹੜਾ ਮਾਵਾਂ ਦੇ ਪੁੱਤ ਨੇ, ਉਹਨਾਂ ਨੂੰ ਗਲਤ ਪਾਸੇ ਪਾਉਣ ਵਾਸਤੇ ਮਾਵਾਂ ਦੇ ਪੁੱਤਾਂ ਨੂੰ ਵੀ ਮਿਸਯੂਜ਼ ਕੀਤਾ, ਮਾਵਾਂ ਦੀਆਂ ਧੀਆਂ ਨੂੰ ਵੀ ਮਿਸਯੂਜ਼ ਕੀਤਾ। ਸੋ ਇਹ ਗੁਨਾਹਾਂ ਤੋਂ ਬਚ ਨਹੀਂ ਸਕਦੇ, ਇਹਦਾ ਜਵਾਬ ਇਹਨਾਂ ਨੂੰ ਦੇਣਾ ਪੈਣਾ ਹੈ। ਕਹਿੰਦੀ ਵੀ ਇਹ ਤਾਂ ਇਹਨਾਂ ਨੂੰ ਆਪ ਹੀ ਸ਼ਰਮ ਆਉਣੀ ਚਾਹੀਦੀ ਹੈ ਕਿ ਇੱਕ ਕੋਰਾ ਝੂਠ ਬੋਲ ਰਹੇ ਹੈ ਮੀਡੀਆ ਸਾਹਮਣੇ ਤੇ ਜਿਹੜਾ ਲਿਖਤਾਂ ਦੇ ਸਾਹਮਣੇ, ਰਿਕਾਰਡ ਦੇ ਸਾਹਮਣੇ। ਜਿਹੜਾ ਬੰਦਾ ਇੱਕ ਰਿਕਾਰਡ ਦੇ ਸਾਹਮਣੇ ਹੋ ਕੇ ਝੂਠ ਬੋਲ ਸਕਦਾ, ਉਹਦੀਆਂ ਗੱਲਾਂ ਤੇ ਕੌਣ ਵਿਸ਼ਵਾਸ ਕਰੂ ਬਾਕੀ ਦਿਆਂ ਤੇ? ਉਹਨੂੰ ਤਾਂ ਬਾਕਾਇਦਾ ਸਰਕਾਰੀ ਤੌਰ ਤੇ ਵੀ ਉਹ ਫਰੰਟ ਚਿਹਰਾ, ਮੈਂ ਜਿਸ ਤਰ੍ਹਾਂ ਅੱਗੇ ਕਿਹਾ, ਹਰ ਥਾਵਾਂ ਤੇ ਪੱਥਰਾਂ ਦੇ ਨਾਂ ਨੇ, ਤਾਂ ਐਵੇਂ ਕਿਸੇ ਹੋਰ ਦਾ ਨਾਂ ਲਿਖਤਾ, ਇਹਦਾ ਨਾਂ ਕਿਵੇਂ ਆ ਗਿਆ? ਔਰ ਸਾਰਿਆਂ ਥਾਵਾਂ ਤੇ ਇਹਨਾਂ ਦੀ ਰਿਸ਼ਤਾ ਜਿਹੜਾ ਹੈਗਾ ਮਾਸੀ ਦਾ ਲੜਕਾ, ਉਸ ਤੋਂ ਕਿਵੇਂ ਬਦਲ ਜਾਣਗੇ? ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ, ਢੀਂਡਸਾ ਜੀ ਜਾਂ ਤਾਂ ਘਬਰਾ ਗਏ ਐ, ਲੱਗੇ ਇਲਜ਼ਾਮ ਕਿ ਸੱਚਾਈ ਸਾਹਮਣੇ ਆ ਗਈ, ਹੁਣ ਗੁਨਾਹਾਂ ਦਾ ਜਵਾਬ ਦੇਣਾ ਪਊਗਾ, ਇਹ ਚੀਜ਼ਾਂ ਸਾਹਮਣੇ ਆਉਣਗੀਆਂ, ਉਹ ਤੋਂ ਘਬਰਾਏ ਵੀ ਕਦੇ ਊਟ ਪੂਟ ਬੋਲੀ ਜਾਂਦੇ, ਉਲ ਜਲੂਲ ਗੱਲਾਂ ਕਰੀ ਜਾਂਦੇ ਆ, ਜਿਨ੍ਹਾਂ 'ਚ ਕੋਈ ਸੱਚਾਈ ਨਹੀਂ। ਸਾਰੇ ਲੋਕ ਸੱਚ ਜਾਣਦੇ ਔਰ ਹੱਸਦੇ ਆ ਲੋਕ ਇਹਨਾਂ ਦੇ ਗੱਲਾਂ ਤੇ ਕਿ ਕਿਹੋ ਜਿਹਾ ਝੂਠ ਕੋਰਾ ਸੁਖਦੇਵ ਸਿੰਘ ਢੀਂਡਸਾ ਇੱਥੇ ਬੋਲ ਰਿਹਾ ਹੈਗਾ।
ਪੰਜਾਬ ਨਾਲ ਜੁੜੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel ਤੇ ਕਲਿੱਕ ਕਰੋ ਬੈਲ ਆਈਕਨ ਤੇ, ਤਾਂ ਜੋ ਤੁਹਾਨੂੰ ਹਰ ਖਬਰ ਮਿਲੇ ਸਭ ਤੋਂ ਪਹਿਲਾਂ।
ਇਸ ਦੇ ਨਾਲ ਹੀ ਵਿਜ਼ਿਟ ਕਰੋ ਸਾਡੀ ਵੈਬਸਾਈਟ ਤੇ W W W dot Khabar Har Pal India dot com ਤੇ। ਇਸ ਦੇ ਨਾਲ ਹੀ ਤੁਸੀਂ ਸਾਡਾ Facebook page ਵੀ ਲਾਈਕ ਕਰ ਸਕਦੇ ਹੋ। Facebook ਤੇ ਸਰਚ ਕਰੋ Khabar Har Pal India.